ਹਾਂ ਜੀ, ਗੁਰੂ ਰੂਪ ਪਿਆਰੀ ਸਾਧ ਸੰਗਤ, ਉਹਨੂੰ ਕਿਰਾਂ ਦੀ ਗੱਲ ਸੁਣਾਉਂਦੇ ਆ। ਕਿਰਾ ਅੰਮ੍ਰਿਤ ਵੇਲੇ ਤੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀ। ਜਦੋਂ ਸਾਜਰੇ ਸਾਜਰੇ ਤੇ ਮੈਂ ਦਰਾਂ ਚੋਂ ਨਿਕਲਿਆ ਤੇ ਮੈਨੂੰ ਪੰਜ ਸਾਧੂ ਮਿਲੇ, ਭਗਵੇਂ ਲੀੜੇ ਆ ਤੇ ਉੱਤੋਂ ਨਾ ਜਿਵੇਂ ਮੇਰੇ ਪਟਕਾ ਜਿਹਾ ਲਾ ਬੰਨ੍ਹਿਆ ਕੇਸਰੀ ਜਿਹਾ, ਤੇ ਐਂ ਉਹਨਾਂ ਦੇ ਬੰਨੇ ਭਗਵੇਂ ਜਿਹੇ, ਤੇ ਸੋਟੀਆਂ ਉਹਨਾਂ ਦੇ ਹੱਥ 'ਚ ਪੰਜਾਂ ਦੇ, ਜਿਵੇਂ ਖੁੰਡੇ ਜਿਹੇ ਹੁੰਦੇ, ਤੇ ਉਮਰ ਵੀ ਉਹਨਾਂ ਦੀ ਘੱਟ ਤੋਂ ਘੱਟ ਪੰਜਾਂ ਦੇ ਕੋਈ ਪੰਜਾਹ ਕੁ ਸਾਲ ਦੇ ਨੇੜੇ ਸੀਗੀ। ਸਾਰੇ ਪੂਰੇ ਸਾਢੇ ਕੁ ਚਾਰ ਵਜੇ, ਜਾਣੀ ਪੰਜ ਚਾਰ ਦੇ ਤਕਰੀਬ ਦੇ ਵਿੱਚ ਵਿੱਚ ਜਦੋਂ ਮਿਲੇ ਤੇ ਸਾਡੀ ਬੀਹੀ 'ਚ ਹੀ ਮਿਲ ਪਏ। ਮੈਨੂੰ ਕਹਿੰਦੇ, ਭਗਤਾ ਖੜ੍ਹੀਂ ਖੜ੍ਹੀਂ, ਭਗਤਾ ਖੜ੍ਹੀਂ। ਉਦੋਂ ਬਾਅਦ ਨਿੰਦਰ ਸਾਡਾ ਬਾਹਰ ਨੂੰ ਜਾਂਦਾ। ਮੈਂ ਖੜ੍ਹ ਗਿਆ। ਮੈਂ ਕਿਹਾ ਜੀ ਹਾਂ ਬਾਬਾ ਜੀ ਦੱਸੋ। ਕਹਿੰਦੇ, ਭਗਤਾ ਅਸੀਂ ਜਾਣਾ ਹਰਿਦੁਆਰ ਨੂੰ ਅਤੇ ਸਾਨੂੰ ਰੁਪਈਏ ਦੇ। ਮੈਂ ਭਾਈ ਬਟੂਆ ਸੀ ਮੇਰੇ ਕੋਲ, ਕੁਦਰਤ ਮਹਾਰਾਜ ਜੀ ਨੇ ਮੇਰੇ ਕੋਲ ਬਟੂਏ 'ਚ ਪੰਜਾਹ ਰੁਪਈਏ ਸੀ ਅਤੇ ਮੈਂ ਪੰਜਾਹ ਰੁਪਈਏ ਫੜਾ ਤੇ। ਮੈਂ ਕਿਹਾ ਵੀ ਆਹ ਲਓ ਜੀ ਅਤੇ ਪੰਜਾਹ ਰੁਪਈਏ ਅਤੇ ਪੰਜਾਹ ਦੇ ਪੰਜਾਹ ਹੀ ਲੈ ਲਓ। ਕਹਿੰਦੇ, ਭਗਤਾ ਬਟੂਆ ਨਹੀਂ ਖਾਲੀ ਕਰੀਦਾ ਹੁੰਦਾ, ਆਹ ਲੈ ਸਾਡੇ ਕੋਲੋਂ ਦਸ ਰੁਪਈਏ ਅਤੇ ਬਟੂਏ 'ਚ ਰੱਖ। ਚਾਲੀ ਲਏ ਉਹਨਾਂ ਨੇ। ਅਤੇ ਅੱਜ ਤੋਂ ਮੁੜ ਕੇ ਕਹਿੰਦੇ ਤੇਰੇ ਕਦੇ ਵੀ ਗਲਤ ਥਾਂ 'ਤੇ ਰੁਪਈਆ ਨਾ ਲੱਗੂਗਾ। ਉਹ ਆਦੇ। ਮੈਂ ਕਿਹਾ ਬਾਬਾ ਜੀ ਸੱਤ ਵਚਨ। ਹੁਣ ਤੂੰ ਕਿੱਥੇ ਨੂੰ ਚੱਲਿਆ? ਮੈਂ ਕਿਹਾ ਜੀ ਮੈਂ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ। ਜਾਈਦਾ ਹੁੰਦਾ ਭਗਤਾ, ਹਾਂ ਗੁਰੂ ਦੀ ਬਾਣੀ ਪੜ੍ਹੀਏ, ਗੁਰਦੁਆਰੇ ਜਾਈਏ, ਨਮਸਕਾਰ ਕਰੀਏ, ਸੇਵਾ ਕਰੀਏ। ਬਹੁਤ ਉਹਨਾਂ ਨੇ ਮੈਨੂੰ ਗੱਲਾਂ ਪੰਜ ਸੱਤ ਘੰਟੇ ਜੇ ਕਹੀਆਂ ਅਤੇ ਮੈਂ ਉਹ ਨਾ ਬਾਹਲੀਆਂ ਫਿਰ ਮੈਂ ਗੱਲਾਂ ਨਾ ਉਹਨਾਂ ਨੇ ਮੇਰੇ ਨਾਲ ਕਰੀਆਂ, ਨਾ ਮੈਂ ਹੀ ਕਰੀਆਂ। ਉਹਨਾਂ ਨੇ ਇੰਨੀਆਂ ਹੀ ਗੱਲਾਂ ਵਿੱਚ ਤਿੰਨ ਚਾਰ ਕੁ ਮੇਰੇ ਨਾਲ ਕਰੀਆਂ ਵੀ ਗੁਰਦੁਆਰੇ ਜਾਈਦਾ ਹੁੰਦਾ, ਬਾਣੀ ਪੜ੍ਹੀ ਦੀ ਹੁੰਦੀ ਆ, ਸੇਵਾ ਕਰੀਦੀ ਹੁੰਦੀ ਆ, ਤੇਰੇ ਗਲਤ ਥਾਂ ਰੁਪਈਏ ਨਹੀਂ ਲੱਗਣਗੇ। ਮੈਂ ਕਿਹਾ ਜੀ ਸੱਤ ਵਚਨ। ਮੁੜ ਕੇ ਮੈਨੂੰ ਨਹੀਂ ਉਹ ਮੁੜ ਕੇ ਸਾਧੂ ਮਿਲੇ। ਮੈਂ ਅੰਮ੍ਰਿਤ ਵੇਲੇ ਹੁਣ ਇੱਧਰ ਦੀ ਲੰਘਣਾ, ਕਿਤੇ ਅੱਡੇ ਨਹੀਂ ਦੀ ਲੰਘਣਾ, ਕਿਤੇ ਕਿਤੇ ਵੀ ਉਹ ਚੱਲ ਮਿਲਣ ਮੈਨੂੰ ਜਾਂ ਤੁਰੇ ਫਿਰਦੇ ਹੋਏ ਤਾਂ ਵੀ ਦੇਖੀਏ ਉਹ ਕੌਣ ਸੀ, ਅਤੇ ਮੈਨੂੰ ਨਹੀਂ ਉਹ ਮਿਲੇ। ਸਿਆਣੇ ਕਹਿੰਦੇ ਹੁੰਦੇ ਕੁਦਰਤ ਦੇ ਨਾਲ ਹੀ ਜਿਹੜਾ ਰੱਬ ਮਿਲਦਾ ਨਾ, ਰੱਬ ਬੰਦਿਆਂ 'ਚ ਹੀ ਹੈ। ਰੱਬ ਜੇ ਆਪਾਂ ਕਹੀਏ ਗੁਰਦੁਆਰਿਆਂ 'ਚ ਨਹੀਂ, ਨਾ ਮੰਦਰਾਂ 'ਚ, ਨਾ ਮਸੀਤਾਂ 'ਚ, ਰੱਬ ਤਾਂ ਉਹਨਾਂ ਨੂੰ ਮਿਲਦਾ ਜਿਹਨਾਂ ਦੀਆਂ ਸਾਫ਼ ਨੀਤਾਂ, ਨੀਤਾਂ ਨੂੰ ਰੱਬ ਮਿਲਦਾ।
ਕਿਸੇ ਦਾ ਮਾੜਾ ਨਾ ਕਰੀਏ, ਕਿਸੇ ਨੂੰ ਮਾੜਾ ਬਚਨ ਨਾ ਬੋਲੀਏ। ਜਿੰਨੇ ਕੁ ਜੋਕਰੇ ਹੈਗੇ ਆ ਕਿਸੇ ਦੇ ਕੰਮ ਆਉਣ ਗੋਚਰੇ, ਓਨਾ ਕੰਮ ਅਗਲੇ ਦਾ ਕਰੋ। ਜੇ ਕੋਈ ਗਰੀਬ ਗੁਰਬਾ ਕੋਈ ਪੈਸੇ ਧੇਲਾ ਮੰਗਦਾ, ਦੇ ਦਿਓ, ਕੋਈ ਗੱਲ ਨਹੀਂ, ਤੁਹਾਡੇ ਕੋਲ ਹੈਗੇ ਆ, ਦੇ ਦਿਓ ਯਾਰ। ਕਦੇ ਵੀ ਮੋੜੋ ਨਾ ਕਿਸੇ ਬੰਦੇ ਨੂੰ, ਦਿਲ ਨਾ ਤੋੜੋ, ਕਿਸੇ ਨੂੰ ਗਲਤ ਨਹੀਂ ਬੋਲੀਦਾ, ਤੂੰ ਝੋਟੇ ਵਰਗਾ ਪਿਆ, ਫਲਾਨੇ ਵਰਗਾ ਪਿਆ, ਤੂੰ ਰੋਟੀਆਂ ਲਾ ਲਾ, ਤੂੰ ਮੰਗ, ਤੂੰ ਦਿਹਾੜੀ ਕਰ ਲਾ, ਤੂੰ ਫਲਾਨਾ। ਮੰਗਣਾ ਬਹੁਤ ਔਖਾ, ਬਹੁਤ ਔਖਾ ਮੰਗਣਾ। ਕਦੇ ਵਾਸਤੇ ਨਹੀਂ ਸਾਧ ਸੰਗਤ ਕਿਸੇ ਨੂੰ ਐ ਨਹੀਂ ਗੱਲਾਂ ਬੋਲੀ ਦੀਆਂ ਹੁੰਦੀਆਂ ਵੀ ਤੂੰ ਐਂ ਕਰ, ਤੂੰ ਉਹ ਕਰ। ਜੋ ਰੱਬ, ਕਿਉਂਕਿ ਰੱਬ ਤੇਰੇ 'ਚ ਵੀ ਰੱਬ ਵਸਦਾ, ਕਿਤੇ ਹਮ ਮੰਗ ਤੇ ਕਿਤੇ ਤੁਮ ਮੰਗ ਤੇ। ਇਹ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਰੱਬ ਨੇ ਕਿਹੜੇ ਵੇਲੇ ਕੰਨੀ 'ਤੇ ਚੱਲਦੀ ਹੁੰਦੀ ਆ ਆਮ ਬੰਦੇ ਦੀ। ਰੱਬ ਜ਼ਹਿਮਤਾਂ ਵੀ ਪਾਉਂਦਾ ਹੁੰਦਾ, ਰੱਬ ਮੁਕੱਦਮੇ ਵੀ ਪਾਉਂਦਾ ਹੁੰਦਾ, ਬਹੁਤ ਕੁਛ ਆ ਰੱਬ ਦੇ ਹੱਥ ਦੇ ਵਿੱਚ। ਇਹ ਤੋਂ ਡਰ ਗਏ ਸੱਚੇ ਪਾਤਸ਼ਾਹ ਤੋਂ। ਕਿਸੇ ਦਾ ਭਲਾ ਜਿੰਨਾ ਵੀ ਹੁੰਦਾ ਓਨਾ ਕਰ ਦਈਏ, ਕਰੀਏ ਜਿੰਨੇ ਕੁ ਜੋਕਰੇ ਹੈਗੇ ਆ। ਕਿਸੇ ਦੇ ਘਰ 'ਚ ਪਾਟਕ ਨਾ ਪਾਈਏ, ਕਿਸੇ ਦੀ ਨਿੰਦਿਆ ਨਾ ਕਰੀਏ, ਕਿਸੇ ਦੀ ਚੁਗਲੀ ਨਾ ਕਰੀਏ। ਸਭ ਆਪਾਂ ਤੋਂ ਚੰਗੇ ਹੀ ਚੰਗੇ ਆ। ਜਿਵੇਂ ਕਹਿੰਦੇ ਆ, ਭਲਿਆ ਮਾਨਸਾ ਤੂੰ ਨਹੀਂ ਚੰਗਾ, ਸਾਰੇ ਚੰਗੇ ਹੀ ਚੰਗੇ ਆ। ਜਦੋਂ ਆਪਾਂ ਨਿੰਦਿਆ ਕਰਦੇ ਆ ਨਾ ਆਪਾਂ ਕਿਸੇ ਦੀ, ਉਦੋਂ ਰੱਬ ਤਾਂ ਇਹੀ ਕਹਿੰਦਾ ਵੀ ਚੰਗਾ ਤਾਂ ਤੂੰ ਨਹੀਂ, ਜਿਹਦੀ ਤੂੰ ਨਿੰਦਿਆ ਕਰੀ ਤੇਰੇ ਨਾਲੋਂ ਵੀਹ ਗੁਣੇ ਚੰਗਾ ਉਹ। ਜਿਹਦੀ ਆਪਾਂ ਕਈ ਵਾਰ ਨਿੰਦਿਆ ਕਰਨ ਲੱਗ ਜਾਂਦੇ ਹਾਂ ਨਾ, ਪਤਾ ਨਹੀਂ ਉਹ ਆਪਣੇ ਨਾਲੋਂ ਕਿੰਨੇ ਕੁ ਗੁਣਾ ਉਹ ਚੰਗਾ ਹੁੰਦਾ। ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਰੱਬ ਦੇ ਬਣਾਏ ਹੋਏ ਜੀਵ ਆ ਸਾਰੇ। ਰੰਗ ਰੂਪ ਜੋ ਦਿੱਤਾ ਉਹਦਾ ਹੀ ਦਿੱਤਾ। ਬਸ ਇਹੀ ਗੱਲਾਂ ਹੁੰਦੀਆਂ, ਜੇ ਆਪਾਂ ਗੁਰੂ ਦੇ ਦੁਆਰੇ ਜਾਈਏ, ਸੇਵਾ ਕਰੀਏ, ਬਾਣੀ ਪੜ੍ਹੀਏ, ਬਹੁਤਾ ਨਾ ਬੋਲੀਏ। ਬਾਹਲਾ ਨਹੀਂ ਬੋਲਣਾ ਚਾਹੀਦਾ। ਬਾਹਲਾ ਬੋਲਣ ਦੇ ਨਾਲ ਗਲਤ ਕੋਈ ਨਾ ਕੋਈ ਗੱਲ ਤਾਂ ਗਲਤ ਨਿਕਲ ਹੀ ਜਾਂਦੀ ਹੈ। ਸਾਧ ਸੰਗਤ, ਇਹ ਜੀਭ ਦੇ ਵਿੱਚ ਹੱਡੀ ਨਹੀਂ ਹੈ, ਬੋਲਣ ਲੱਗੀ ਨਹੀਂ ਇਹ ਦੇਖਦੀ ਵੀ ਕਿਸੇ ਨੂੰ ਕੀ ਕਹਿਣਾ ਅਤੇ ਕਿਹਨੂੰ ਕੀ ਕਹਿਣਾ। ਇਹ ਨਹੀਂ ਪਤਾ ਚੰਗੇ ਭਲੇ ਬੰਦੇ ਨੂੰ, ਸਾਧੂ ਸੰਤਾਂ ਨੂੰ ਨਿੰਦ ਦੇਵੇ ਇਹ। ਜਦੋਂ ਬੰਦਾ ਆਪਾਂ ਨਿੰਦਿਆ ਚੁਗਲੀ ਕਰਦੇ ਹਾਂ ਨਾ ਸਾਧ ਸੰਗਤ, ਆਪਾਂ ਉਸ ਤੋਂ ਉੱਚੇ ਬਣ ਕੇ ਬਹਿੰਦੇ ਹਾਂ, ਰੱਬ ਤੋਂ ਵੀ ਉੱਚੇ ਬਣਦੇ ਹਾਂ ਉਹਦੇ, ਜਾਣੀ ਆਪਾਂ ਉਹਨੂੰ ਆਪਾਂ ਨਿੰਦ ਨਿੰਦ ਕੇ ਛੋਟਾ ਕਰਨ ਨੂੰ ਫਿਰਦੇ ਹਾਂ। ਰਾਮ ਬ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਇਹ ਪਰਮਾਤਮਾ ਦੀਆਂ ਦੇਣਾਂ ਹੁੰਦੀਆਂ। ਜੇ ਕੋਈ ਬੰਦਾ ਵੱਧਦਾ, ਉਹਨੂੰ ਵਧੀ ਜਾਣ ਦਿਓ। ਕੋਈ ਚੀਜ਼ ਕਿਸੇ ਨੇ ਲੈ ਲਈ ਯਾਰ, ਆਪਾਂ ਲੱਗੇ ਇਹਨੇ ਕੀ ਕਰਨੀ ਸੀ, ਇਹਨੇ ਐਡੀ ਚੀਜ਼ ਤੋਂ ਕੀ ਕਰਾਉਣਾ ਸੀ ਯਾਰ, ਉਹਨੇ ਲਈ ਆ, ਉਹਨੇ ਚਾਹੇ ਵੱਡੀ ਚਾਹੇ ਛੋਟੀ, ਤੂੰ ਕੀ ਲੈਣਾ ਤੋਂ। ਕਈ ਵਾਰ ਆਪਾਂ ਕੋਈ ਬੰਦਾ ਵੱਡੀ ਗੱਡੀ ਲੈ ਆਉਂਦਾ ਅਤੇ ਕਈ ਵਾਰ ਬੰਦਾ ਪਤਾ ਸੱਥ 'ਚ ਬੈਠੇ ਕੀ ਕਰਨਗੇ, ਉਹ ਯਾਰ ਇਹਨਾਂ ਨੇ ਇੰਨੀ ਐਡੀ ਵੱਡੀ ਗੱਡੀ ਕੀ ਕਰਨੀ ਸੀ।
ਉਹ ਪਰ ਯਾਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜੇ ਸ਼ੌਂਕ ਆ ਨਾ ਇਨਸਾਨ ਦੇ, ਇਹਨਾਂ ਦਾ ਕੋਈ ਮੁੱਲ ਨਹੀਂ। ਹੁਣ ਆਪਾਂ ਸ਼ੌਂਕ ਦੇ ਨਾਲ ਕਈ ਵਾਰ ਖੇਤ ਸਬਜ਼ੀਆਂ ਲਾਉਂਦੇ ਹਾਂ, ਹੋਰ ਕੰਮ ਕਰਦੇ ਹਾਂ ਸ਼ੌਂਕ ਨਾਲ। ਆਪਾਂ ਕੋਠੀ ਆਪਦੀ, ਮਤਲਬ ਉੱਥੇ ਜਿਹੜਾ ਖੇਤ ਆ ਉਹਨੂੰ ਥਾਂ ਨੂੰ ਸੁੰਭਰਦੇ ਹਾਂ, ਉਹਦੇ ਵਿੱਚ ਆਪਾਂ ਦੂਜਾ ਥੱਲੇ ਫਰਸ਼ ਲਾ ਦਿੰਦੇ ਹਾਂ ਸ਼ੌਂਕ ਨਾਲ ਅਤੇ ਕੁਛ ਕਰਦੇ ਹਾਂ। ਇਹ ਸ਼ੌਂਕ ਹੁੰਦੇ ਆ। ਕੋਈ ਬੰਦਾ ਦਰੱਖਤ ਲਾਉਂਦਾ ਸ਼ੌਂਕ ਨਾਲ, ਕੋਈ ਬੰਦਾ ਬਾਗ ਲਾਉਂਦਾ। ਅਗਲਾ ਕਹਿੰਦਾ ਸ਼ੌਂਕ ਨਾਲ ਯਾਰ ਬੂਟੇ ਲਾਏ ਆ ਮੇਰੇ ਤਾਂ ਚਾਰ ਵਧੀਆ ਕਿੰਨੂਆਂ ਦੇ ਆ, ਉਹ ਮੇਰੇ ਦੂਜੇ ਆਪਣੇ ਅਮਰੂਦਾਂ ਦੇ ਆ ਅਤੇ ਕੇਲਿਆਂ ਦੇ ਆ, ਹੋਰ ਲਾ ਲਓ ਕਈ ਤਰ੍ਹਾਂ ਦੇ ਅਮਰੂਦਾਂ ਦੇ ਆਪਣੇ ਕਈ ਤਰ੍ਹਾਂ ਦੇ ਬੂਟੇ, ਅਨਾਰਾਂ ਦੇ ਲਾ ਲਓ, ਬਦਾਮਾਂ ਦੇ ਲਾ ਲਓ। ਜਿਵੇਂ ਹੁਣ ਸਾਡੇ ਘਰੇ ਅੰਜੀਰ ਵੀ ਲੱਗੀ ਆ, ਹੈਂ, ਕਿੰਨੂ ਵੀ ਲੱਗੇ ਆ, ਅੰਬ ਵੀ ਲਾਏ ਆ ਅਤੇ ਅਮਰੂਦ ਅਮਰੂਦਾਂ ਦਾ ਬੂਟਾ ਵੀ ਲੱਗਿਆ, ਸਿਉਆਂ ਦਾ ਵੀ ਲੱਗਿਆ। ਇਸ ਤਰ੍ਹਾਂ ਸਾਧ ਸੰਗਤ ਦੇ ਬੰਦੇ ਦੇ ਆਪੋ ਆਪਣੇ ਸ਼ੌਂਕ ਆ, ਸ਼ੌਂਕ ਪੂਰੇ ਕਰਦਾ ਤੁਰਿਆ ਫਿਰਦਾ ਬੰਦਾ। ਇਹ ਧਰਤੀ 'ਤੇ ਆਪਣਾ ਪਤਾ ਨਹੀਂ ਕਿੰਨੇ ਜਨਮਾਂ ਬਾਅਦ, ਕਿੰਨੇ ਜਨਮਾਂ ਬਾਅਦ, ਇਹ ਤਾਂ ਹੁਣ ਪਰਮੇਸ਼ਰ ਨੂੰ ਪਤਾ ਵੀ ਆਪਾਂ ਕਿੰਨੇ ਜਨਮਾਂ ਬਾਅਦ ਆਪਾਂ ਨੂੰ ਇਨਸਾਨ ਦਾ ਇੱਕ ਜਾਮਾ ਮਿਲਦਾ। ਇਹ ਜਾਮੇ ਦੇ ਵਿੱਚ ਵੀ ਆ ਕੇ ਆਪਾਂ ਉਹਦਾ ਉੱਦਾਂ ਹੀ ਲੰਘਾ ਲੈਂਦੇ ਹਾਂ, ਤੁਰ ਫਿਰ ਕੇ, ਖਾ ਲਿਆ, ਪੀ ਲਿਆ, ਭੱਜ ਲਏ, ਨੱਠ ਲਏ, ਬਸ ਆਪਾਂ ਇਹਨੂੰ ਜ਼ਿੰਦਗੀ ਸਮਝਦੇ ਹਾਂ ਵੀ ਇਹੀ ਜ਼ਿੰਦਗੀ ਹੈ, ਬਸ ਖਾ ਲਓ, ਪੀ ਲਓ, ਹੰਢਾ ਲਓ। ਇਹ ਤਾਂ ਯਾਰ ਪਸ਼ੂ ਵੀ ਕਰੀ ਜਾਂਦੇ ਆ ਇਸ ਤਰ੍ਹਾਂ ਦਾ। ਫਿਰ ਤੇਰਾ ਅਤੇ ਪਸ਼ੂਆਂ 'ਚ ਅਤੇ ਤੇਰੇ 'ਚ ਕੀ ਫਰਕ ਹੋ ਗਿਆ? ਬਣਾਉਣਾ ਤਾਂ ਆਪਾਂ ਫਰਕ ਆ ਪਾਉਣਾ ਦਾ ਵੀ ਬਾਣੀ ਪੜ੍ਹੀਏ, ਸਤ ਸੰਗਤ ਕਰੀਏ, ਚੰਗੇ ਕਾਰਜ ਕਰੀਏ, ਕਿਸੇ ਦਾ ਮੰਦਾ ਨਾ ਕਰੀਏ, ਕਿਸੇ ਨੂੰ ਮੰਦਾ ਬੋਲੀਏ ਨਾ। ਐਂ ਤਾਂ ਆਪਾਂ ਇਹਨਾਂ ਕੰਮਾਂ ਲਈ ਆ ਅਤੇ ਆਪਾਂ ਇਹਨਾਂ 'ਚੋਂ ਕੰਮ ਆਪਾਂ ਇੱਕ ਵੀ ਨਹੀਂ ਚੱਜ ਨਾਲ ਕਰਦੇ। ਨਾ ਆਪਾਂ ਬਾਣੀ ਪੜ੍ਹਦੇ ਹਾਂ, ਨਾ ਆਪਾਂ ਸੇਵਾ ਕਰਦੇ ਹਾਂ, ਨਾ ਆਪਾਂ ਕੋਈ ਹੋਰ, ਆਪਾਂ ਤਾਂ ਨਿੰਦਿਆ 'ਤੇ ਵੱਢ ਦਿੰਦੇ ਹਾਂ। ਜਦੋਂ ਕੋਲ ਦੀ ਲੰਘ ਗਿਆ ਕੋਈ, ਬਸ ਚੱਕ ਦੇਣਾ ਤਵਾ ਉਹਦੇ, ਜੇ ਦੋ ਜਣੇ ਬੈਠੇ ਆਏ ਆ ਜਾਂ ਉਹ ਆ। ਫਿਰ ਬੰਦੇ ਦੇ ਗੁਣ ਨਹੀਂ ਫੜਦੇ ਆਪਾਂ, ਉਹਦੇ ਔਗਣ ਫੜਨੇ ਆ। ਹਾਂ, ਜਿਹੜੇ ਉਹਨੇ ਗੁਣ ਕਰੇ ਉਹ ਨਹੀਂ ਆਪਾਂ ਕਹਿਣੇ, ਨਾ ਨਾ ਨਾ, ਜੇ ਉਹ ਕਹਿੰਦਾ ਪਤਾ ਆਪਣੀ ਜੀਭ ਫਿੱਟ ਜੂ। ਫੜਨੇ ਤਾਂ ਆਪਾਂ ਉਹਦੇ ਔਗਣ ਆ ਵੀ ਇਹਨੇ ਐਂ ਕਰਿਆ ਸੀ, ਪਰ ਜਿਹੜੇ ਚੰਗੇ ਕੰਮ ਕਰੇ ਉਹ ਤੂੰ ਗਿਣਾਉਂਦਾ ਹੀ ਨਹੀਂ। ਇਸ ਤਰ੍ਹਾਂ ਸਾਧ ਸੰਗਤ, ਇਹ ਜਿਹੜਾ ਮਾਨਸ ਜਨਮ ਹੈ ਚੁਰਾਸੀ ਲੱਖ ਜੂਨ ਤੋਂ ਬਾਅਦ ਮਿਲਿਆ। ਚੰਗੇ ਕਾਰਜ ਕਰੋ। ਸਭ ਤੋਂ ਵੱਡੀ ਵੇਖ ਆਪਾਂ ਨੂੰ ਤਾਂ ਮਹਾਰਾਜ ਨੇ ਬਹੁਤ ਵੱਡੇ ਕਾਰਜ ਦਿੱਤੇ ਆ। ਅਨੰਦਪੁਰ ਦਾ ਲੰਗਰ, ਦੁਨੀਆ 'ਤੇ ਐਦੂ ਦਾ ਵੱਡਾ ਕੋਈ ਲੰਗਰ ਨਹੀਂ ਹੈ, ਕੋਈ ਲੰਗਰ ਕਿਤੇ ਤੁਰ ਪਓ, ਕਿਉਂਕਿ ਗੁਰੂ ਨਾਨਕ ਦੇ ਲੰਗਰ ਤੋਂ ਬਿਨਾਂ, ਗੁਰੂ ਨਾਨਕ ਦੇ ਦਰ ਤੋਂ ਬਿਨਾਂ ਦਰ ਨਹੀਂ ਕੋਈ ਵੱਡਾ। ਕਿਸੇ ਮੰਦਰਾਂ ਮਸੀਤਾਂ 'ਚ ਉੱਠ ਜਾਓ, ਗੁਰੂ ਨਾਨਕ ਦਾ ਦਰ ਸਭ ਤੋਂ ਵੱਡਾ, ਜਿੱਥੋਂ ਬੇਅੰਤ ਚੀਜ਼ਾਂ ਮਿਲਦੀਆਂ। ਜਿਹੜੀਆਂ ਮਿਲਦੀਆਂ ਉਹ ਪਛਤਾਉਂਦਾ ਵੀ ਨਹੀਂ ਦੇ ਕੇ। ਇਨਸਾਨ ਤਾਂ ਦੇ ਕੇ ਪਛਤਾਉਂਦਾ ਨਾ ਵੀ ਆਪਾਂ ਯਾਰ ਕਾਹਨੂੰ ਉਹਨੂੰ ਦੇਣੀ, ਜੇ ਮਾੜਾ ਜਿਹਾ ਜਿੱਦ ਪਿਆ, ਉਹ ਕਾਹਨੂੰ ਆਹ ਚੀਜ਼ ਉਹਨੂੰ ਦੇਣੀ ਸੀ। ਅਤੇ ਰੱਬ ਨੂੰ ਤੂੰ ਸੌ ਗਾਲਾਂ ਕੱਢ ਲਾ ਭਲਾ, ਸੌ ਵਾਰੀ ਨਿੰਦ ਲਾ ਉਹਨੂੰ, ਗਾਲਾਂ ਕੱਢ ਲਾ, ਪਿੱਟ ਲਾ, ਸੋਟੇ ਮਾਰ ਧਰਤੀ 'ਤੇ ਫੋਟੋਆਂ ਬਣਾ ਕੇ ਕੁੱਟ ਦੇ ਰੱਬ ਦੀਆਂ, ਨਾ, ਉਹਨੇ ਜਿਹੜੀ ਚੀਜ਼ ਤੈਨੂੰ ਦੇ ਤੀ ਯਾਰ ਦੇ ਤੀ, ਰੱਬ ਕੌਣ ਕਹੇ।
ਇਵੇਂ ਆ ਸਾਧ ਸੰਗਤ, ਇਸ ਧਰਤੀ 'ਤੇ ਆਏ ਹਾਂ, ਚੰਗੇ ਕਾਰਜ ਕਰੀਏ, ਮਾਂ ਪਿਓ ਦੀ ਸੇਵਾ ਕਰੀਏ, ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਘਰਦਿਆਂ ਨੂੰ, ਆਪਦੇ ਬੱਚਿਆਂ ਨਾਲ ਪਿਆਰ ਕਰੀਏ, ਹੋਰ ਲੰਘਦਾ ਤੋਂ ਵੱਡਾ ਉਹਦਾ ਸਤਿਕਾਰ ਕਰੀਏ, ਬੱਚੇ ਆ ਛੋਟੇ ਉਹਨਾਂ ਨੂੰ ਪਿਆਰ ਕਰੀਏ। ਇਸ ਤਰ੍ਹਾਂ ਸਮਾਂ ਲੰਘ ਜਾਂਦਾ ਹੁੰਦਾ, ਚੰਗਾ ਸਮਾਂ ਲੰਘਦਾ ਬੰਦੇ ਦਾ। ਫਿਰ ਜਦੋਂ ਆਪਾਂ ਮਾੜਾ ਕਰਦੇ ਨਾ, ਨਿੰਦਿਆ ਚੁਗਲੀਆਂ ਕਰਦੇ ਹਾਂ, ਫਿਰ ਆਪਣਾ ਦਿਲ ਵੀ ਦੁਖਦਾ, ਕਾਹਨੂੰ ਯਾਰ ਆਪਾਂ ਨੂੰ ਐਂ ਕਹਿਣਾ ਸੀ। ਅਤੇ ਪਹਿਲਾਂ ਆਪਾਂ ਕਹਿਣ ਤੋਂ ਪਹਿਲਾਂ ਹੀ ਸੋਚ ਲਈਏ ਜੇ ਵੀ ਨਾ ਕਹੀਏ ਕਿਸੇ ਨੂੰ, ਚੰਗਾ ਨਹੀਂ, ਮੁੜ ਕੇ ਜਿਉਂ ਪਛਤਾਉਣਾ। ਇਹ ਗੱਲਾਂ ਸਾਧ ਸੰਗਤ, ਕਰਮਾਂ ਵਾਲਿਆਂ ਨੂੰ ਇਹ ਜੀਵ ਚੰਗੇ ਸੁੱਖ ਪਦਾਰਥ ਜਿਹੜੇ ਮਿਲਦੇ ਆ ਨਾ, ਇਹ ਕਰਮਾਂ ਵਾਲਿਆਂ ਨੂੰ ਮਿਲਦੇ ਆ। ਸੁੱਖ ਲੈਣਾ ਵੀ ਬਹੁਤ ਔਖਾ ਅਤੇ ਕਿਸੇ ਨੂੰ ਸੁੱਖ ਦੇਣਾ ਵੀ ਬਹੁਤ ਔਖਾ। ਦੁੱਖ ਤਾਂ ਦੇ ਦਿਆਂਗੇ ਕਿਸੇ ਨੂੰ, ਸੁੱਖ ਨਹੀਂ ਆਪਾਂ ਛੇਤੀ ਕੀਤੇ ਦਿੰਦੇ। ਹਾਂ, ਇਹ ਇਨਸਾਨ ਦਾ ਇੱਕ ਧਰਮ ਬਣਾ ਲਿਆ ਆਪਾਂ, ਕਰਮ ਬਣਾ ਲਿਆ ਵੀ ਜੇ ਕਿਸੇ ਨੂੰ ਸੁੱਖ ਦੇ ਦਈਏ, ਨਾ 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 ਨਾ, ਉਹ ਨਾ ਸੁਖੀ ਹੋਵੇ, ਮੈਂ ਹੋਵਾਂ। ਆਹ ਆਪਣੇ ਕੋਲੇ ਤਾਂ ਗੱਲ ਵੀ ਉਹ ਨਾ ਸੁਖੀ ਹੋ ਜੇ, ਮੈਂ ਹੋਵਾਂ, ਫਿਰ ਮੈਂ ਦੱਸਾਂ ਵੀ ਮੈਂ ਸੁਖੀ ਹਾਂ, ਤੁਸੀਂ ਨਹੀਂ ਸੁਖੀ। ਇਹ ਜਿਹੀਆਂ ਗੱਲਾਂ ਆਪਣੇ ਕੋਲੇ, ਕਿਸੇ ਨਾਲ ਵਿਤਕਰਾ ਨਾ ਕਰੋ। ਜੋ ਰੱਬ ਨੇ ਦਿੱਤਾ ਵਧੀਆ ਕਰਿਆ। ਜਿਹੜੇ ਆਪਾਂ ਤੋਂ ਵੱਡੇ ਚੰਗੇ ਆ ਯਾਰ, ਛੋਟੇ ਆ ਉਹ ਵੀ ਚੰਗੇ ਆ ਯਾਰ, ਨਾ ਨਿੰਦਿਆ ਕਰੋ। ਛੋਟਾ ਵੱਡਾ ਇਸ ਧਰਤੀ 'ਤੇ ਹੈ ਨਹੀਂ ਕੋਈ, ਛੋਟੇ ਵੱਡੇ ਤੇਰੇ ਕਰਮ ਆ ਯਾਰ, ਤੇਰੇ ਕੰਮ ਆ। ਬੰਦਾ ਹੁਣ ਨੀਚ ਕੰਮ ਕਰਦਾ, ਚਾਹੇ ਕਿੱਡਾ ਤਕੜਾ ਹੋਵੇ ਉਹ, ਕਿੰਨਾ ਬਲਵਾਨ ਹੋਵੇ, ਜੇ ਉਹ ਕੰਮ ਹੀ ਯਾਰ ਗੰਦਿਆਂ ਵਾਲੇ ਕਰਦਾ ਅਤੇ ਨੀਚ ਕਰਦਾ ਅਤੇ ਫੇਰ ਅਤੇ ਇੱਕ ਜਿਹੜਾ ਸਾਰਿਆਂ ਤੋਂ ਛੋਟਾ ਗਰੀਬ ਬੰਦਾ ਅਤੇ ਉਹਦੀ ਸੋਚ ਚੰਗੀ ਹੈ, ਉਹਦੀ ਵੱਡੀ ਸੋਚ ਹੈ, ਚੰਗੀ ਬੋਲੀ ਬੋਲੂ, ਚੰਗੇ ਕਾਰਜ ਕਰੂ, ਅਤੇ ਉਹ ਵੱਡਾ ਕਿ ਆਪਾਂ ਜਿਹੜਾ ਵੱਡਾ ਉਹ ਵੱਡਾ, ਵੱਡਾ ਛੋਟਾ ਨਹੀਂ, ਵੱਡੇ ਛੋਟੇ ਤੇਰੇ ਕੰਮ ਆ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਕਦੇ ਵਾਸਤੇ ਵੀ ਆਪਦੇ ਛੋਟਿਆਂ ਨੂੰ ਪਿਆਰ ਕਰੋ, ਆਪਦੇ ਵੱਡਿਆਂ ਦਾ ਸਤਿਕਾਰ ਕਰੋ, ਬਜ਼ੁਰਗਾਂ ਦਾ ਤਾਂ ਖਾਸ ਕਰਕੇ ਯਾਰ ਇਹ ਨਹੀਂ ਮਿਲਣੇ ਹੁਣ ਯਾਰ ਦੁਨੀਆ ਤੋਂ ਨਾ, ਜਿਹੜੇ ਆ ਬਜ਼ੁਰਗ ਤੁਰੇ ਜਾਂਦੇ ਆ। ਹੁਣ ਆਪਾਂ ਹੁਣ ਅਸੀਂ ਯਾਦ ਬਹੁਤ ਕਰਦੇ ਹਾਂ ਬਾਪੂ ਉਹਨਾਂ ਨੂੰ, ਚਾਚੇ ਤਾਇਆਂ ਨੂੰ। ਬਿਸ਼ਨ ਤਾਇਆ ਹੁੰਦਾ ਸੀ ਯਾਰ, ਬਾਬਾ ਕੁੱਲਾ ਸਿੰਘ ਹੁੰਦਾ ਸੀ ਯਾਰ, ਬੀਬੀ ਸੀ ਯਾਰ ਸਾਡੀ, ਦਾਦੀ ਸੀ ਸਾਡੀ ਯਾਰ। ਉਹਨਾਂ ਨੂੰ ਇੱਕ ਯਾਦ ਕਰਦੇ ਹੀ ਰਹਿ ਜਾਂਦੇ ਹਾਂ, ਮਿਲਦੇ ਤਾਂ ਹੈ ਨਹੀਂ ਉਹ। ਐਵੇਂ ਕਹੀਏ ਅਸੀਂ ਤਾਂ ਵੀ ਆਪਦੇ ਤਾਏ ਦਾ ਵੀ ਸਤਿਕਾਰ ਕਰਦੇ ਰਹੇ ਹਾਂ, ਚਾਚਿਆਂ ਦਾ ਵੀ ਕਰਿਆ, ਬਾਪੂ ਦਾ ਵੀ ਕਰਿਆ, ਬੀਬੀ ਦਾ ਵੀ ਕਰਿਆ, ਅਤੇ ਮਹਾਰਾਜ ਦੇ ਹੱਥ ਹੈ ਤਾਂ ਯਾਰ ਪਿਆਰ। ਗਾਂਹ ਦੇਖੋ ਸਮਾਂ ਹੁਣ ਮਹਾਰਾਜ ਸਾਡੇ 'ਤੇ ਕਿਹੋ ਜਿਹਾ ਲਿਆਉਂਦਾ। ਵਾਹਿਗੁਰੂ ਇਹ ਤਾਂ ਕਹਿੰਦੇ ਚੱਲ ਸਾਡੇ ਬੱਚੇ ਲਾਇਕ ਆ ਯਾਰ, ਹਜੇ ਤਾਈਂ ਬਹੁਤ ਸੌਖੇ ਆ, ਚੜ੍ਹਦੀ ਕਲਾ ਬਹੁਤ ਸੌਖੇ, ਉਹਨਾਂ ਦੇ ਸਿਰ 'ਤੇ ਸੌਖੇ ਆ ਅੱਜ। ਘਰੇ ਚਾਹੇ ਦੋਏ ਹੀ ਬੈਠੇ ਹਾਂ ਅਸੀਂ, ਪਰ ਆਪਦਾ ਕੋਈ ਫਿਕਰ ਫਾਕਾ ਨਹੀਂ ਉਹਨਾਂ ਦੇ ਸਿਰ 'ਤੇ। ਫੋਨ ਆਉਂਦਾ ਰੋਜ਼, ਕਿਤੇ ਬਾਵੇ ਦਾ ਆ ਜਾਂਦਾ, ਕਿਤੇ ਨਿੰਦਰ ਦਾ ਆ ਗਿਆ, ਕਿਤੇ ਮਨਜਿੰਦਰ ਦਾ ਆ ਗਿਆ।
ਕਿਤੇ ਕਿਸੇ ਦਾ ਆ ਗਿਆ। ਇਸ ਤਰ੍ਹਾਂ ਫੋਨ ਕਰਕੇ ਸਾਰੀ ਦਿਹਾੜੀ ਲੰਘ ਜਾਂਦੀ ਹੈ। ਚੱਲ ਇੰਨਾ ਹੀ ਆਸਰਾ ਬੜਾ ਵੀ ਚੱਲ ਯਾਰ ਆਉਣਗੇ, ਫਿਰ ਜਾਣਗੇ, ਫਿਰ ਆਉਣਗੇ, ਪਰ ਐਂ ਬਸ ਦਿਹਾੜੀ ਟਾਈਮ ਲੰਘ ਜਾਂਦਾ। ਉਡੀਕਦਿਆਂ ਦਾ ਹੁਣ ਅਸੀਂ ਤਾਂ ਉਡੀਕੀ ਜਾਂਦੇ ਵੀ ਕਦੋਂ ਆਉਣ ਸਾਡੇ ਪੋਤੇ ਪੋਤੀ, ਸਾਨੂੰ ਮਿਲਣ, ਸਾਡੇ ਵਿੱਚ ਰਹਿਣ, ਅਸੀਂ ਵੀ ਉਹਨਾਂ ਦੇ ਨਾਲ ਪਈਏ ਯਾਰ, ਸਾਡੇ ਨਾਲ ਖੇਲਣ, ਉਹ ਸਾਡੇ ਕੋਲ ਰਹਿਣ। ਐਂ ਆ ਬਸ, ਉਹ ਸਭ ਨੂੰ ਆਪੋ ਆਪਣਾ ਖੂਨ ਪਿਆਰਾ ਹੁੰਦਾ ਯਾਰ, ਆਪਦਾ ਖੂਨ ਆਪਦਾ ਬਲੱਡ ਆ। ਸਾਤੋਂ ਮਗਰੋਂ ਯਾਰ ਸਾਡਾ ਵਿਰਸਾ ਇਹਨਾਂ ਨੇ ਸੰਭਾਲਣਾ ਮਗਰੋਂ। ਇਹ ਸਾਡੇ ਕੋਲ ਆਉਂਦੇ ਜਾਣਦੇ ਰਹਿਣਗੇ ਅਤੇ ਫੇਰ ਹੀ ਸਾਡਾ ਪਿਆਰ ਕਰਨਗੇ, ਨਹੀਂ ਤਾਂ ਹੋਇਆ ਅਤੇ ਗਿਆ ਬਸ, ਕੋਈ ਫਾਇਦਾ ਨਹੀਂ। ਜੇ ਬੱਚੇ ਨੂੰ ਆਪਾਂ ਸਮਝਾਉਣਾ ਹੀ ਨਹੀਂ ਵੀ ਤੁਹਾਡੇ ਦਾਦਾ ਦਾਦੀ ਕਿਹੜੇ ਆ, ਤੁਹਾਡੇ ਨਾਨਾ ਨਾਨੀ, ਤੁਹਾਡੇ ਮਾਮਾ ਮਾਮੀ, ਤੁਹਾਡੀ ਭੂਆ ਫੁੱਫੜ ਕਿਹੜੇ ਆ ਇਹ, ਜਦੋਂ ਆਪਾਂ ਸਮਝਾਉਣਾ ਹੀ ਨਹੀਂ ਬੱਚਿਆਂ ਨੂੰ, ਫਿਰ ਬੱਚਿਆਂ ਨੇ ਬਾਈ ਪਿਆਰ ਵੀ ਕੀ ਕਰਨਾ। ਪਿਆਰ ਵੀ ਉਹ ਬੱਚੇ ਹੀ ਕਰਦੇ ਜਿਹਦਾ ਮਾਂ ਪਿਓ ਮਗਰ ਸਿਖਾਵੇ, ਦੱਸੇ ਵੀ ਉੱਥੇ ਆਪਣੇ ਫਲਾਨੇ ਫਲਾਨੇ ਆ, ਉਹਨਾਂ ਨੂੰ ਪੁੱਤ ਮਿਲਿਓ ਜਾ ਕੇ, ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਬੁਲਾਇਓ, ਤੁਸੀਂ ਇਸ ਤਰ੍ਹਾਂ ਸਿਖਾਵੇ ਬੱਚਿਆਂ ਨੂੰ ਯਾਰ। ਬੱਚੇ ਤਾਂ ਰਿਪੀਟ ਹੁੰਦੇ ਆ ਕਿ ਜਦੋਂ ਜਿਹੋ ਜਿਹੀਆਂ ਗੱਲਾਂ ਰਿਪੀਟ ਕਰਾ ਦਿਆਂਗੇ, ਉਹੋ ਜਿਹੀ ਉਹਨਾਂ ਨੇ ਕਰਨੀਆਂ ਆ ਕੇ। ਦੱਸੀ ਜਾਵੇ ਉਹਨਾਂ ਨੂੰ, ਵੱਧ ਤੋਂ ਵੱਧ ਦੱਸੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।